ਇਹ ਦੁੱਖ ਤਾਂ ਛੋਟਾ ਵੱਡਾ ਨਹੀਂ ਵੇਂਹਦਾ, ਇਹ ਦੁੱਖ ਤਾਂ ਜੋ ਰੱਬ ਨੂੰ ਚੰਗਾ ਲੱਗਦਾ ਡਾਢੇ ਨੂੰ, ਉਹ ਘੱਲਿਆ ਵੇ ਨਾਨਕਾ ਸੱਦੇ ਉੱਠੀ ਜਾਏ। ਕਹਿੰਦਾ ਭੈਣੇ ਮੇਰੇ ਵੱਡੇ ਮੁੰਡੇ ਨੂੰ ਤੂੰ ਪੜ੍ਹਾਉਣਾ ਹੈ, ਤੂੰ ਆਪਦੇ ਵਰਗਾ ਬਣਾਈ, ਸਾਡੇ ਵਰਗਾ ਨਾ ਬਣਾਈ ਭੈਣੇ, ਤੂੰ ਆਪਦੇ ਵਰਗਾ ਉਹਨੂੰ ਬਣਾਈ।
ਅੱਛਾ।
ਇਹ ਹੱਸਣ ਲੱਗ ਗਈ, ਕਹਿੰਦੀ ਮੈਂ ਠੇਕਾ ਲਿਆ। ਸਰੋਤਿਆਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਸਾਡਾ ਦਰਦ ਸਮਝਿਆ, ਉਹ ਕੈਂਸਲ ਕੀਤੇ ਅਸੀਂ। ਉਹ ਵੀ ਵੇਖੋ ਇੱਕ ਐਸਾ ਤਾਰਾ ਟੁੱਟਿਆ ਹੈ ਕਿ ਕਹਿਣ ਵਾਲੀ ਕੋਈ ਗੱਲ ਨਹੀਂ। ਉਹਦੀ ਤੇ ਨਿਸ਼ਾਨੀ ਵੀ ਪਿੱਛੇ ਨਾ ਰਹੀ ਕੋਈ, ਨਾਂ ਜ਼ਰੂਰ ਹੈ ਰਹਿੰਦੀ ਦੁਨੀਆ ਤੱਕ ਰਹੇਗਾ। ਚਲੋ ਵਿਆਹਿਆ ਹੁੰਦਾ, ਕੋਈ ਧੀ ਪੁੱਤ ਹੁੰਦਾ ਤੇ ਬੇਬੇ ਬਾਪੂ ਨੂੰ ਵੀ ਦਿਸਦਾ ਵੀ ਆ ਹੈਗਾ ਉਹਦਾ। ਬੇਸ਼ੱਕ ਅੱਜ ਉਹ ਛੋਟਾ ਜਿਹਾ ਬਣ ਕੇ ਵਾਪਸ ਆ ਗਿਆ, ਪਰ ਉਹ ਫਿਰ ਵੀ ਜਿਹੜਾ ਉਹਦਾ ਦਰਦ ਆ ਉਹ ਤੇ ਹਮੇਸ਼ਾ ਹੀ ਰਹੂਗਾ। ਉਹੀ ਗੱਲ ਇਹ ਹੈ, ਇੱਕ ਢਿੱਡ ਚੋਂ ਜੰਮੇ ਭੈਣ ਭਰਾ ਤੇ ਛੋਟਾ ਹੋਵੇ, ਛੋਟੇ ਭੈਣ ਭਰਾ ਜਿਹਨੂੰ ਝਿੜਕਾਂ ਵੀ ਦੇ ਦੇ ਦਿੰਦੀ ਹੋਵੇ, ਗਾਲ ਵੀ ਕੱਢਦੀ ਹੋਵੇ, ਕਿਤੇ ਮਾਰਦੀ ਵੀ ਹੋਵੇ, ਪਰ ਉਹਨੇ ਕਦੇ ਉਫ ਤੱਕ ਨਹੀਂ ਕਰੀ। ਜਿੱਥੇ ਨੇ ਖਲਿਆਰਤਾ ਉੱਥੇ ਖੜਿਆ। ਦੇਖੋ ਇਹ ਗੱਲ ਤੇ ਕਹਿਣੀ ਬਹੁਤ ਔਖੀ ਹੈ ਵੀ ਰੋਣ, ਹੌਸਲਾ ਕਰ ਤੇ ਕਹਿ ਦਿੰਨੇ ਆਪਾਂ, ਪਰ ਇਹ ਬਣਦੀ ਨਹੀਂ ਆ।
ਕਾ manjinder gulshan ਦੇ ਭਰਾ ਜਿਨ੍ਹਾਂ ਦਾ ਕਿ ਪਿਛਲੇ ਦਿਨੀ ਦੇਹਾਂਤ ਹੋ ਗਿਆ ਸੀ, ਰਫੀ ਮੁਹੰਮਦ ਜੀ, ਅੱਜ ਉਹਨਾਂ ਦੀ ਅੰਤਿਮ ਅਰਦਾਸ ਹੋਈ ਆ। ਅਹ ਭੈਣ ਉਹਨਾਂ ਦੇ ਅਥਰੂ ਹੀ ਦੱਸ ਰਹੇ ਨੇ ਕਿ ਕਿੰਨਾ ਪਿਆਰ ਸੀ। ਭੈਣੇ, ਅਹ ਪ- ਪਹਿਲੀ ਗੱਲ ਤਾਂ ਯਾਰ ਰੋ ਨਾ ਤੁਸੀਂ, ਤੇ ਤੁਹਾਨੂੰ ਚਾਹਣ ਵਾਲੇ ਨੇ ਜਿਹੜੇ, ਉਹਨਾਂ ਦੇ ਨਾਲ ਤੁਸੀਂ ਕੀ ਕਹਿਣਾ ਚਾਹੋਗੇ, ਕਿਉਂਕਿ ਲੋਕ ਨੇ ਜਿਹੜੇ ਤੁਹਾਨੂੰ ਪਿਆਰ ਕਰਦੇ ਨੇ। ਅਣਖੀਲਾ ਸਾਹਿਬ, ਕੀ ਹੋਇਆ ਸੀਗਾ, ਕੀ- ਕੀ ਘਟਨਾ ਕਿਵੇਂ ਵਾਪਰਦੀ ਆ, ਅਚਾਨਕ ਹੁੰਦਾ ਜਾਂ ਬਿਮਾਰ ਸੀਗੇ?
ਪਹਿਲਾਂ ਤਾਂ ਜਿੰਨੇ ਵੀ ਸਾਡਾ ਚੈਨਲ ਦੇਖ ਰਹੇ ਨੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਔਰ ਸੰਦੀਪ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਦੁੱਖ ਦੀ ਘੜੀ 'ਚ ਤੁਸੀਂ ਸ਼ਰੀਕ ਹੋਏ ਹੋ। ਇਹ ਸਾਡਾ ਛੋਟਾ ਭਰਾ ਸੀਗਾ, ਸਵਾ ਲੱਖ ਸੀਗਾ, ਤਿੰਨ ਭੈਣਾਂ ਦਾ ਭਰਾ, ਜਾਂ ਉਹਦੇ ਬੱਚੇ ਆ ਛੋਟੇ ਛੋਟੇ, ਇੱਥੇ ਤੁਹਾਨੂੰ ਦਿਖਾਉਣੇ ਆ। ਅਸੀਂ ਹਰ ਵਕਤ ਉਹਦੇ ਨਾਲ ਸੀਗਾ। ਉਹ ਬ- ਬੱਚੇ ਨੂੰ ਵੀ ਜੋ ਮਰਜ਼ੀ ਕਹਿ ਲਈਏ, ਮਾੜੇ ਚੰਗੇ ਕੰਮ ਤੋਂ ਝਿੜਕਦੇ ਤੇ ਮੰਨਦਾ ਸੀ ਉਹ। ਇਹਦੀ ਤੇ ਬਾਹਲੀ ਘੂਰ ਮੰਨਦਾ ਸੀ, ਛੋਟਾ ਸੀ, ਬੱਚਿਆਂ ਵਾਂਗੂ ਪਾਲਿਆ। ਬਸ ਰੱਬ ਦੀ ਮਰਜ਼ੀ ਆ, ਉਹ ਢੋ ਬਣਾ ਲੈਂਦਾ ਹੈ, ਉਹ ਆਪੇ ਬਹਾਨੇ ਬਣਾ ਦਿੰਦਾ ਹੈ। ਸ਼ੂਗਰ ਹੋ ਗਈ, ਉਹ ਸ਼ੂਗਰ ਦਾ ਧਿਆਨ ਨਹੀਂ ਰੱਖ ਸਕੇ ਜਿਵੇਂ ਹੱਕ ਬਣਦਾ, ਤੁਹਾਨੂੰ ਪਤਾ ਹੀ ਆ। ਤੇ ਅਟੈਕ ਆ ਗਿਆ ਜੀ ਸ਼ੂਗਰ ਦਾ। ਬੜਾ ਚਾਰਾ ਮਾਰਿਆ ਅਸੀਂ, ਜਿੰਨੀ ਜੋਗੇ ਸੀ ਭੱਜੇ ਨੱਸੇ ਆ, ਤੇ ਬਸ ਰੱਬ ਖੋਹ ਕੇ ਲੈ ਗਿਆ ਜੀ। ਕੋਈ ਬਿਆਨ ਨਹੀਂ ਕਰ ਸਕਦੇ ਸ਼ਬਦਾਂ 'ਚ ਵੀ ਇਹ ਦੁੱਖ ਜਿਹੜਾ ਕਿੰਨਾ ਗਹਿਰਾ ਹੈ, ਕਿੰਨਾ ਇਹ ਡਾਢਾ ਹੈ। ਇਹ ਤੇ ਜਿਨ- ਜਿਸ ਤਨ ਲੱਗੀ ਸੋ ਤਨ ਜਾਣੇ, ਕੌਣ ਜਾਣੇ ਪੀੜ ਪਰਾਈ। ਤੇ ਇਹਦਾ ਲੱਗੀ ਹੋਵੇ ਉਹਨੂੰ ਹੀ ਪਤਾ ਜੀ।
ਭੈਣੇ, ਅ- ਅੱਜ ਅੱਜ ਭੈਣ ਤੋਂ ਬੋਲਿਆ ਨਹੀਂ ਜਾ ਰਿਹਾ। ਮੈਂ ਅ, ਇੱਕ ਚਲੋ ਆਪਾਂ ਬਾਈ ਜੀ ਤੁਸੀਂ ਦੱਸੋ, ਅ, ਕੀ ਹੁੰਦਾ ਹੁਣ ਜਦੋਂ ਪਰਿਵਾਰ ਦੇ ਵਿੱਚ ਸਟਾਰਟਿੰਗ ਦੇ ਵਿੱਚ, ਜਦੋਂ ਤੁਸੀਂ ਤਾਂ ਪਤਾ ਹੀ ਹੈ ਤੁਹਾਨੂੰ ਗਾਇਕੀ ਖੇਤਰ ਦੇ ਵਿੱਚ ਆਉਂਦੇ ਹੋ, ਉਦੋਂ ਫਿਰ ਕਿੰਨਾ ਕੁ ਸਾਥ, ਕਿਉਂਕਿ ਭੈਣਾਂ ਨੂੰ ਭਰਾਵਾਂ ਦੇ ਸਾਥ ਬਿਨਾਂ ਬਹੁਤ ਔਖਾ।
ਬੜੇ ਛੋਟੇ ਜਿਹੇ ਪਰਿਵਾਰਾਂ ਚੋਂ ਅਸੀਂ ਉੱਠੇ ਹਾਂ ਜੀ, ਅੱਜ ਵੀ ਛੋਟੇ ਹੀ ਹਾਂ। ਅੱਜ ਵੀ ਅਸੀਂ ਕੋਈ ਬਹੁਤ ਵੱਡੇ ਨਹੀਂ ਗੇ, ਬਹੁਤ ਧਨਾਢ ਨਹੀਂ ਗੇ। ਅੱਜ ਵੀ ਸਾਡਾ ਹਿਰਦਾ ਜਿਹੜਾ ਉਹ ਗਰੀਬ ਹੀ ਹੈ।
ਜੀ।
ਬੜੇ ਛੋਟੇ ਪਰਿਵਾਰ ਚੋਂ ਉੱਠ ਕੇ ਨਾਮ ਬਣਾਇਆ, ਤੁਹਾਡੇ ਵਰਗੇ ਭੈਣ ਭਰਾਵਾਂ ਦੀ ਦੇਣ ਹੈ। ਤੇ ਇਹ ਦੁੱਖ ਤਾਂ ਛੋਟਾ ਵੱਡਾ ਨਹੀਂ ਵੇਂਦਾ, ਇਹ ਦੁੱਖ ਤਾਂ ਜੋ ਰੱਬ ਨੂੰ ਚੰਗਾ ਲੱਗਦਾ ਡਾਢੇ ਨੂੰ, ਉਹ ਘੱਲਿਆ ਵੇ ਨਾਨਕਾ ਸੱਦੇ ਉੱਠੀ ਜਾਏ।
ਜੀ। ਜੀ।
ਉਹਦੀ ਗੱਲ ਕੋਲੋਂ ਵੀ ਇੱਥੇ ਹਰ ਜਾਈਦਾ, ਆਪਾਂ ਕੁਝ ਨਹੀਂ ਕਰ ਸਕਦੇ। ਬੜੇ ਛੋਟੇ ਪਰਿਵਾਰ ਚੋਂ ਮਿਹਨਤ ਕੀਤੀ, ਰਿਆਜ਼ ਕੀਤੇ ਉਸ ਬੱਚੇ ਨੇ ਔਰ ਪੂਰੇ ਪਰਿਵਾਰ ਨੇ, ਮਾਂ ਨੇ, ਪਿਓ ਨੇ, ਭਰਾ ਨੇ, ਭੈਣਾਂ ਨੇ, ਸਾਰਿਆਂ ਨੇ ਸਾਥ ਦਿੱਤਾ ਤੇ ਇੱਥੋਂ ਤੱਕ ਪਹੁੰਚੇ। ਅੱਜ ਉਹ ਸਾਡੇ ਵਿੱਚ ਨਹੀਂ ਹੈ, ਪਰ ਅਸੀਂ ਹਮੇਸ਼ਾ ਮਹਿਸੂਸ ਇਹੀ ਕਰਦੇ ਰਵਾਂਗੇ ਵੀ ਉਹ ਸਾਡੇ ਕੋਲ ਹੀ ਹੈ, ਕਿਉਂਕਿ ਉਹਦੀਆਂ ਦੋ ਨਿਸ਼ਾਨੀਆਂ ਹੈਗੀਆਂ ਨੇ।
ਜੀ। ਜੀ।
ਆ ਡੈਥ ਹੋਣ ਤੋਂ ਚਾਰ ਕੁ ਦਿਨ ਪਹਿਲਾਂ, ਪੰਜ ਦਿਨ ਪਹਿਲਾਂ ਸਾਡੇ ਕੋਲ ਹੀ ਸੀਗਾ, ਲੁਧਿਆਣੇ ਐਡਮਿਟ ਕਰਵਾਇਆ ਸੀ, ਠੀਕ ਹੋ ਗਿਆ ਸੀ, ਵਧੀਆ ਗੱਲਾਂ ਬਾਤਾਂ ਕਰਦਾ ਸੀ, ਖਾਣ ਪੀਣ ਲੱਗ ਗਿਆ, ਇਹਦੇ ਨਾਲ ਚੌੜ ਕਰਨ ਲੱਗ ਗਿਆ।
ਹਾਂਜੀ ਹਾਂਜੀ। ਅੱਛਾ ਜੀ।
ਕਹਿੰਦਾ ਭੈਣੇ ਮੇਰੇ ਵੱਡੇ ਮੁੰਡੇ ਨੂੰ ਤੂੰ ਪੜਾਉਣਾ ਹੈ, ਤੂੰ ਆਪਦੇ ਵਰਗਾ ਬਣਾਈ, ਸਾਡੇ ਵਰਗਾ ਨਾ ਬਣਾਈ ਭੈਣੇ, ਤੂੰ ਆਪਦੇ ਵਰਗਾ ਉਹਨੂੰ ਬਣਾਈ।
ਠੀਕ ਹੈ। ਅੱਛਾ।
ਇਹ ਹੱਸਣ ਲੱਗ ਗਈ, ਕਹਿੰਦੀ ਮੈਂ ਠੇਕਾ ਲਿਆ
ਹੂੰ।
ਹੈਨਾ, ਜਿਵੇਂ ਭੈਣ ਭਰਾਵਾਂ ਦਾ ਚੌੜ ਆਪਸ ਵਿੱਚ ਹੁੰਦੀ ਹੈ।
ਆ ਬਿਲਕੁਲ, ਹਾਂ ਬਿਲਕੁਲ ਬਿਲਕੁਲ।
ਅੱਜ ਹੁਣ ਉਹ ਗੱਲਾਂ ਐ ਲੱਗਦੀਆਂ ਵੀ ਉਹ ਇੱਕ ਡਿਊਟੀ ਲਾ ਗਿਆ ਭੈਣ ਦੀ, ਹੈਨਾ, ਵੱਡੀ ਭੈਣ ਹੋਣ ਦੇ ਨਾਤੇ ਡਿਊਟੀ ਲਾ ਗਿਆ, ਭੈਣੇ ਤੂੰ ਆਹ ਕੁਛ ਕਰਨਾ, ਕਰਾਂਗੇ ਜਿੰਨੀ ਜੋਗੇ ਆ।
ਹੂੰ। ਬਿਲਕੁਲ। ਮੈਂ ਨਾ ਇੱਕ ਦੋ ਹੀ ਗੱਲਾਂ ਨੇ। ਇੱਕ ਤੁਸੀਂ ਕੱਲ ਪਰਸੋਂ ਪ੍ਰੋਗਰਾਮ ਤੇ ਵੀ ਸੀ, ਕਿੰਨਾ ਕੁ ਔਖਾ ਹੁੰਦਾ ਜਦੋਂ ਪਰਿਵਾਰ ਤੇ ਇੱਕ ਤਾਂ ਮੁਸੀਬਤ ਹੋਵੇ, ਉੱਤੋਂ ਜਿਹੜੀਆਂ ਤੁਹਾਡੀ ਕਮਿਟਮੈਂਟਸ ਹੁੰਦੀਆਂ ਨੇ, ਤੁਹਾਨੂੰ ਪ੍ਰੋਗਰਾਮ ਵੀ ਲਾਉਣੇ ਪੈਂਦੇ ਨੇ। ਕਈ ਵਾਰੀ ਲੋਕ ਇਸ ਚੀਜ਼ ਦਾ ਅੰਦਾਜ਼ਾ ਨਹੀਂ ਲਾ ਪਾਉਂਦੇ ਵੀ ਕਲਾਕਾਰ ਕਿੰਨੀ ਡੂੰਘੇ ਦਰਦ ਦੇ ਵਿੱਚ।
ਨਹੀਂ ਲਾ ਮਜਬੂਰੀ ਕੀ ਹੁੰਦੀ। ਦੇਖੋ ਜਿਹੜਾ ਉਹ ਕੱਲ ਪਰਸੋਂ ਵਾਲਾ ਸ਼ੋਅ, ਸਾਡਾ ਮੇਲਾ ਹੁੰਦਾ ਪਿੰਡ, ਬਚਪਨ ਤੋਂ ਲੈ ਕੇ ਹੁਣ ਤੱਕ ਤੇ ਜਿੰਨਾ ਚਿਰ ਅੱਗੇ ਵੀ ਸਾਹ ਨੇ ਉਸ ਦਰਬਾਰ ਨਾਲ ਜੁੜੇ ਆ ਤੇ ਜੁੜੇ ਰਹਿਣਾ।
ਜੀ। ਜੀ। ਜੀ।
ਉੱਥੇ ਪ੍ਰਧਾਨ ਆ ਤੁਹਾਡਾ ਵੀਰ, ਜਿੰਨੇ ਉੱਥੇ ਸਿੰਗਰ ਭਰਾ ਆਉਂਦੇ ਨੇ ਸਾਰਿਆਂ ਨੂੰ ਮੈਂ ਬੁਲਾਉਣਾ, ਕਰਦਾ ਤੇ ਉਹ ਹੈ ਪਰ ਜਰੀਆ ਹੈ ਉਹ ਸਾਡਾ ਕਰਕੇ ਸਾਰੇ ਸਿੰਗਰ ਭੈਣ ਭਰਾ ਆਉਂਦੇ ਨੇ।
ਠੀਕ ਹੈ ਜੀ। ਜੀ। ਬਿਲਕੁਲ। ਜਰੀਏ।
ਹਰ ਵਾਰੀ ਅਸੀਂ ਹਰ ਮੇਲੇ ਤੇ ਦੋਨੇ ਜਣੇ ਗਾਉਣੇ ਆ ਦੋ ਤਿੰਨ ਘੰਟੇ।
ਠੀਕ ਹੈ ਜੀ।
ਐਤਕਾਂ ਅਸੀਂ ਕੁਛ ਨਹੀਂ ਗਾਇਆ, ਇਹਦਾ ਤੇ ਹਾਲਾਤ ਹੀ ਨਹੀਂ ਸੀ ਗਾਉਣ ਵਾਲੇ, ਅੱਜ ਅੱਜ ਵੀ ਨਹੀਂ ਗਏ।
ਠੀਕ ਹੈ ਜੀ।
ਚਾਰ ਸ਼ੋਅ ਸਾਡੇ ਸਰੋਤਿਆਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਸਾਡਾ ਦਰਦ ਸਮਝਿਆ, ਉਹ ਕੈਂਸਲ ਕੀਤੇ ਅਸੀਂ।
ਜੀ। ਅੱਛਾ।
ਉਹਨਾਂ ਭੁਗਤਾਏ ਵਿਚਾਰਿਆਂ ਨੇ ਆਪੇ ਹੀ, ਕਿਉਂਕਿ ਸਮਝਦਾਰ ਇਨਸਾਨ ਨੂੰ ਤਾਂ ਇਸ਼ਾਰਾ ਹੀ ਕਾਫੀ ਹੁੰਦਾ। ਹਰ ਬੰਦਾ ਭੈਣ ਭਰਾਵਾਂ ਵਾਲਾ ਪਤਾ ਹੁੰਦਾ ਵੀ ਭਰਾਵਾਂ ਭੈਣਾਂ ਦਾ ਦਰਦ ਕੀ ਹੈ।
ਹੂੰ। ਬਿਲਕੁਲ ਜੀ।
ਉਹਨਾਂ ਸਾਡੀ ਗੱਲ ਤੇ ਫੁੱਲ ਚੜਾਏ ਨੇ। ਧੰਨਵਾਦ ਉਹਨਾਂ ਸਾਡੇ ਵੀਰਾਂ ਦਾ ਜਿਨ੍ਹਾਂ ਨੇ ਸਾਨੂੰ ਬੁੱਕ ਕੀਤਾ ਸੀ, ਐਡਵਾਂਸ ਉਹਨਾਂ ਦੇ ਆਏ ਸੀ, ਫੇਰ ਵੀ ਉਹਨਾਂ ਨੇ ਕੰਪਰੋਮਾਈਜ਼ ਕਰਿਆ ਸਾਡੇ ਨਾਲ। ਉਹ ਮੇਲੇ ਤੇ ਸਾਡੀ ਮਜਬੂਰੀ ਸੀ ਤੇ ਆਏ ਹੋਏ ਭੈਣ ਭਰਾਵਾਂ ਨੂੰ ਔਰ ਬਾਬਾ ਜੀ ਦੇ ਦਰਬਾਰ ਤੇ ਹਾਜ਼ਰੀ ਲਵਾਉਣੀ ਪਈ ਸਾਨੂੰ। ਗਏ ਜ਼ਰੂਰ ਆ, ਸਰੋਤਿਆਂ 'ਚ ਬੈਠ ਕੇ ਮੇਲਾ ਵੇਖਿਆ ਤੇ ਵੇਖ ਕੇ ਆ ਗਏ ਆ।
ਅੱਛਾ, ਆਖਰੀ ਆਖਰੀ ਗੱਲ ਹੈ ਬਾਈ ਜੀ, ਪਹਿਲਾਂ ਮੂਸੇਵਾਲਾ ਵੀਰ ਦੁਨੀਆ ਤੋਂ ਜਾਂਦਾ ਏ ਕਿਉਂਕਿ ਤੁਹਾਡਾ ਉਹਨਾਂ ਨਾਲ ਪਿਆਰ ਸੀ, ਹੁਣ ਇੱਕ ਉਹ ਚੀਜ਼ ਜਿਹੜਾ ਤੁਹਾਡੇ ਨਾਲ ਹਮਦਮ ਹੋਵੇ, ਹਰ ਸਬਕ ਤੁਰਿਆ ਹੋਵੇ, ਤਾਂ ਇਹ ਸੱਜੀਆਂ ਖੱਬੀਆਂ ਬਾਹਾਂ ਦਾ ਇਸ ਤਰ੍ਹਾਂ ਟੁੱਟ ਜਾਣਾ।
ਉਹ ਵੀ ਸਾਡਾ ਛੋਟਾ ਭਰਾ ਸੀਗਾ, ਮਾਣ ਛੋਟੇ ਭਰਾਵਾਂ ਤੋਂ ਵੀ ਜ਼ਿਆਦਾ ਸੀ ਉਹਦੇ ਤੇ ਵੀ। ਉਹ ਵੀ ਵੇਖੋ ਇੱਕ ਐਸਾ ਤਾਰਾ ਟੁੱਟਿਆ ਹੈ ਤੇ ਕਹਿਣ ਵਾਲੀ ਕੋਈ ਗੱਲ ਨਹੀਂ।
ਉਹਦੀ ਤੇ ਨਿਸ਼ਾਨੀ ਵੀ ਪਿੱਛੇ ਨਾ ਰਹੀ ਕੋਈ, ਨਾਂ ਜ਼ਰੂਰ ਹੈ, ਰਹਿੰਦੀ ਦੁਨੀਆ ਤੱਕ ਰਹੇਗਾ।
ਬਿਲਕੁਲ
ਚਲੋ ਵਿਆਹਿਆ ਹੁੰਦਾ, ਕੋਈ ਧੀ ਪੁੱਤ ਹੁੰਦਾ ਤੇ ਬੇਬੇ ਬਾਪੂ ਨੂੰ ਵੀ ਦਿਸਦਾ ਵੀ ਆ ਹੈਗਾ ਉਹਦਾ। ਬੇਸ਼ੱਕ ਅੱਜ ਉਹ ਛੋਟਾ ਜਿਹਾ ਬਣ ਕੇ ਵਾਪਸ ਆ ਗਿਆ, ਪਰ ਉਹ ਫਿਰ ਵੀ ਜਿਹੜਾ ਉਹਦਾ ਦਰਦ ਆ ਉਹ ਤੇ ਹਮੇਸ਼ਾ ਹੀ ਰਹੂਗਾ।
ਬਿਲਕੁਲ ਹੂੰ
ਉਹੀ ਗੱਲ ਇਹ, ਇੱਕ ਢਿੱਡ ਚੋਂ ਜੰਮੇ ਭੈਣ ਭਰਾ ਤੇ ਛੋਟਾ ਹੋਵੇ, ਛੋਟੇ ਭੈਣ ਭਰਾ ਜਿਹਨੂੰ ਝਿੜਕਾਂ ਵੀ ਦੇ ਦਿੰਦੀ ਹੋਵੇ, ਗਾਲ ਵੀ ਕੱਢਦੀ ਹੋਵੇ, ਕਿਤੇ ਮਾਰਦੀ ਵੀ ਹੋਵੇ, ਪਰ ਉਹਨੇ ਕਦੇ ਉਫ ਤੱਕ ਨਹੀਂ ਕਰੀ।
ਜੀ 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 ਹੂੰ
ਜਿੱਥੇ ਨੇ ਖਲਿਆਰਤਾ ਉੱਥੇ ਖੜਿਆ।
ਠੀਕ ਹੈ
ਅੱਜ ਉਹ ਵਿਛੋੜਾ ਦੇ ਗਏ ਤੇ ਇਹ ਦਰਦ ਜਿਹੜੇ ਆ ਤੁਹਾਨੂੰ ਬਿਆਨ ਕਰਨ ਦੀ ਵੀ ਲੋੜ ਨਹੀਂ, ਦਿਸ ਰਹੇ ਨੇ।
ਜੀ, ਬਿਲਕੁਲ
ਉਸ ਉਸ ਦਿਨ ਦਾ ਹੀ ਇਹਦੇ ਆਹ ਹਾਲਾਤ ਨੇ, ਸੌਂਦੀ ਨਹੀਂ ਆ, ਖਾਂਦੀ ਨਹੀਂ ਆ, ਕੁਝ ਪੀਂਦੀ ਨਹੀਂ ਆ, ਬਸ ਵਿਰੜੇ ਕਰੀ ਜਾਂਦੀ ਆ, ਉਹਦਾ ਨਾਂ ਲਈ ਜਾਂਦੀ
ਜੀ। ਇਹ ਇਹ ਜੋੜੀ ਲਈ ਕਿੰਨੇ ਕੁ ਔਖੇ, ਕਿਉਂਕਿ ਜਿਵੇਂ ਇਹ ਤੁਹਾਨੂੰ ਜਦੋਂ ਤੁਹਾਡੇ ਤੇ ਹ- ਵਕਤ ਔਖੇ ਆਏ ਤਾਂ ਇਹਨਾਂ ਨੇ ਤੁਹਾਡੇ ਸਹਾਰਾ ਬਣਿਆ, ਤੇ ਅੱਜ ਤੁਸੀਂ ਇਹਨਾਂ ਨੂੰ ਹੁਣ ਕਿਵੇਂ ਸਾਂਭਦੇ ਹੋ?
ਬਣੇ।
ਕਿਉਂਕਿ ਜਿਵੇਂ ਤੁਸੀਂ ਦੱਸਿਆ ਖਾਂਦੇ ਨਹੀਂ ਪੀਂਦੇ ਨਹੀਂ, ਤਾਂ ਤੁਹਾਡੀਆਂ ਅੱਖਾਂ ਵੀ ਭਾਵੁਕ ਨੇ। ਤਾਂ ਆ- ਆਖਰੀ ਜੀ ਗੱਲ ਇਹ, ਕਿਵੇਂ ਕਿਵੇਂ ਸਮ- ਇਹਨਾਂ ਨੂੰ ਸਮਝਾਉਂਦੇ ਹੋ ਕਿ ਚਲੋ ਜੋ ਹੋਇਆ ਵਾਪਸ ਤਾਂ ਨਹੀਂ ਮੁੜ ਸਕਦੀ ਸੀ?
ਦੇਖੋ, ਇਹ ਗੱਲ ਤੇ ਕਹਿਣੀ ਬਹੁਤ ਔਖੀ ਹੈ ਵੀ ਰੋਣ, ਹੌਸਲਾ ਕਰ ਤੇ ਕਹਿ ਦਿੰਨੇ ਆਪਾਂ, ਪਰ ਇਹ ਬਣਦੀ ਨਹੀਂ ਆ, ਕਿਉਂਕਿ ਇਹ ਜਿਹੜੀਆਂ ਛੱਲਾਂ ਨੇ ਨਾ ਤੁਰਨ ਰੋੜਦੀਆਂ ਰੁਕਦੀਆਂ ਨਹੀਂ।
ਹੂੰ ਜੀ, ਠੀਕ ਹੈ, ਧੰਨਵਾਦ।